ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਇਆ ਸਰੋਂ ਦਾ ਸਾਗ, ਜੋ ਕਿ ਸਾਡੇ ਪੰਜਾਬੀਆਂ ਦੀ ਫੇਵਰਟ ਡਿਸ਼ ਹੈ ਸਰੋਂ ਦਾ ਸਾਗ। ਤਾਂ ਨਾਲ ਮੰਮੀ ਕਰ ਰਹੇ ਨੇ ਸ਼੍ਰੀਮਦ ਭਗਵਦ ਗੀਤਾ ਜੀ ਦਾ ਪਾਠ। ਮੰਮੀ ਨੇ ਮੇਰੀ ਡਿਊਟੀ ਲਗਾਈ ਸੀ ਕਿ ਨੀਤੂ ਬੇਟਾ, ਮੈਂ ਕਰ ਲਾਂ ਪਾਠ, ਓਨਾ ਟਾਈਮ ਤੁਸੀਂ ਸਾਗ ਸੰਭਾਲੋ, ਤੇ ਮੈਂ ਸਾਗ ਸੰਭਾਲ ਰਹੀ ਹਾਂ। ਸਾਗ ਦੇਖਿਆ, ਸਾਗ ਵਿੱਚ ਥੋੜਾ ਬਹੁਤਾ ਪਾਣੀ ਪਾਣਾ ਸੀ। ਸਾਡੇ ਪੰਜਾਬੀਆਂ ਦੀ ਫੇਮਸ ਡਿਸ਼ ਹੈ ਸਰੋਂ ਦਾ ਸਾਗ, ਤੇ ਮੈਂ ਸਾਗ ਦੇਖ ਰਹੀ ਹਾਂ। ਸਾਗ 'ਚ ਪਾਣੀ ਤਾਂ ਠੀਕ ਹੈ, ਬਟ ਮੈਂ ਖਾ ਕੇ ਦੇਖਿਆ, ਥੋੜਾ ਬਹੁਤਾ ਕੱਚਾ ਹੈ, ਤਾਂ ਅਜੇ ਇੱਕ ਦੋ ਘੰਟੇ ਹੋਰ ਲੱਗਣਗੇ ਸਾਗ ਰਿੱਝਣ ਲੱਗਿਆਂ। ਤਾਂ ਸਾਡੇ ਪੰਜਾਬੀ ਲੇਡੀਜ਼ ਸਾਗ ਸਵੇਰ ਅੱਠ ਨੌ ਵਜੇ ਹੀ ਚੁੱਲ੍ਹੇ ਤੇ ਧਰ ਦਿੰਦੀਆਂ ਨੇ ਤੇ ਰਾਤ ਦੇ ਅੱਠ ਨੌ ਵਜੇ ਹੀ ਸਾਗ ਨੂੰ ਮੱਧਿਆ ਜਾਂਦਾ ਹੈ, ਜਿਸ ਕਾਰਨ ਸਾਗ ਬਿਲਕੁਲ ਪ੍ਰੋਪਰ ਤਿਆਰ ਹੋ ਜਾਂਦਾ ਹੈ ਤੇ ਸਾਗ ਵਿੱਚ ਬਹੁਤ ਬਹੁਤ ਟੇਸਟੀ ਬਣਦਾ ਹੈ। ਤੇ ਨਾਲ ਸੀ ਚਾਵਲਾਂ ਦੀ ਰੋਟੀ। ਮੈਨੂੰ ਇਹ ਲੱਗਦਾ ਹੈ ਕਿ ਸਾਡੇ ਪੰਜਾਬੀ ਲੇਡੀਜ਼ ਤੋਂ ਬਿਨਾਂ ਸਰੋਂ ਦਾ ਸਾਗ ਵਧੀਆ ਬਣ ਹੀ ਨਹੀਂ ਸਕਦਾ। ਸਾਡੇ ਪੰਜਾਬ ਦੇ ਕਿਸੇ ਵੀ ਪਿੰਡ ਵਿੱਚ ਚਲੇ ਜਾਓ, ਕਿਸੇ ਵੀ ਇਲਾਕੇ ਵਿੱਚ ਚਲੇ ਜਾਓ, ਸਰੋਂ ਦਾ ਸਾਗ ਇੱਕ ਫੇਮਸ ਡਿਸ਼ ਹੈ। ਤਾਂ ਮੈਂ ਕੋਲ ਬੈਠ ਕੇ ਸੰਭਾਲ ਰਹੀ ਹਾਂ ਸਾਗ। ਤਾਂ ਫਿਰ ਮੰਮੀ ਜੀ ਨੇ ਮੱਧਿਆ ਰਾਤ ਨੂੰ ਸਾਗ ਤੇ ਨਾਲ ਸੀ ਚਾਵਲਾਂ ਦੀ ਟੇਸਟੀ ਟੇਸਟੀ ਰੋਟੀ। ਸਤਿ ਸ਼੍ਰੀ ਅਕਾਲ।